ਜੋਤਾ ਲਿਆ, ਲਿਆ ਪਾਰਸਲ ਇਹ 'ਚ ਰੱਖ ਦੇਵਾਂ। ਆਓ, ਜੋਤੇ ਦੇ ਆਏ ਆ ਪਾਰਸਲ, ਦੋ ਸੂਟ। ਇੱਕ ਸੂਟ ਪੈਂਟ ਆਈ ਸੀ, ਉਹ ਘਰੇ ਪਈ ਆ, ਆ ਲੈ ਕੇ ਆਏ ਸੀ। ਇਹਦਾ ਰਿਪੋਰਟ ਕਾਰਡ ਸਕੂਲ ਚੋਂ ਲੈ ਕੇ ਆਏ, ਹੁਣੇ ਮੈਡਮਾਂ ਨੇ ਫੋਨ ਕਰਿਆ ਸੀ। ਅਸੀਂ ਹਜੇ ਬਸ ਹਜੇ ਸਕੂਲ ਆਏ ਸੀ, ਸਕੂਲ ਤੋਂ ਹਜੇ ਆਈ ਆ। ਠੀਕ ਆ, ਹੱਥ ਪਰੇ ਕਰੋ। ਰਸਤੇ 'ਚ ਸਾਨੂੰ ਪਾਰਸਲ ਵਾਲੇ ਦਾ ਫੋਨ ਆ ਗਿਆ, ਕਹਿੰਦਾ ਪਾਰਸਲ ਆਇਆ ਨੇ। ਮੈਂ ਕਿਹਾ ਵੀ ਤੂੰ ਘਰੇ ਨਾ ਜਾਈਂ ਨਾ, ਵੀ ਅਸੀਂ ਆਉਂਦੇ ਆ ਇੱਥੇ ਬਾਲਕਨਾਥ ਮੰਦਿਰ ਕੋਲੇ ਆਉਂਦੇ ਆ, ਕਿਉਂਕਿ ਹਜੇ ਮੈਂ ਮਾਰਕੀਟ ਦੇ ਵਿੱਚ ਘੁੰਮਣਾ, ਹਜੇ ਮੈਂ ਘਰੇ ਨਹੀਂ ਜਾਣਾ ਗਾ। ਕਾਫੀ ਕਾਫੀ ਚਿਰ ਮੈਨੂੰ ਬਾਹਰ ਲੱਗ ਜਾਣਾ, ਇਸ ਕਰਕੇ ਫਿਰ ਮੈਂ ਉਹਨੂੰ ਇੱਥੇ ਮੰਦਿਰ ਕੋਲੇ ਬੁਲਾ ਲਿਆ ਤੇ ਅਸੀਂ ਨੇ ਪਾਰਸਲ ਫੜ ਲਏ। ਹੁਣ ਪਾਰਸਲ ਫੜ ਕੇ ਅਸੀਂ ਇੱਕ ਦੋ ਕੰਮ ਮਾਰਕੀਟ ਕਰਨੇ ਆ, ਉਹ ਕਰਕੇ ਫਿਰ ਅਸੀਂ ਜਾਵਾਂਗੇ ਘਰੇ। ਮਾਰਕੀਟ ਤੋਂ ਅਸੀਂ ਆ ਰਹੇ ਸੀ, ਰਸਤੇ 'ਚ ਫਿਰ ਗੰਨੇ ਦਾ ਜੂਸ ਦਿਸ ਗਿਆ। ਜੋਤ ਕਹਿੰਦੀ ਮੈਂ ਪੀਣਾ ਗੰਨੇ ਦਾ ਜੂਸ। ਮੈਂ ਕਿਹਾ ਚੱਲ ਪੀ ਲੈਂਦੇ ਹਾਂ ਫਿਰ, ਗਰਮੀ ਵੀ ਬਹੁਤ ਜ਼ਿਆਦਾ ਹੋਈ ਸੀ, ਮੈਂ ਕਿਹਾ ਪੀ ਲੈਂਦੇ ਹਾਂ। ਤੇ ਮੈਂ ਲਈ 10 ਕਿਲੋ ਖੰਡ ਤੇ ਬਾਕੀ ਸੌਦੇ, ਆਟੇ ਦੀ ਥੈਲੀ ਲੈ ਕੇ ਆਈ ਚੱਕੀ ਤੋਂ। ਜੋਤ ਨੇ ਆਹ ਵਾਲਾ ਇੱਕ ਸੂਟ ਪਾ ਲਿਆ, ਇਹਦਾ ਟੋਪ ਲੰਬਾ ਹੈ, ਇਹ ਰੱਖ ਦੂੰਗੀ ਮੈਂ ਸਾਂਭ ਕੇ, ਇਹ ਅਗਲੇ ਸਾਲ ਪਾ ਲੂਗੀ, ਕਿਉਂਕਿ ਬਲੈਕ ਕਲਰ ਦੇ ਇਹਦੇ ਕੋਲ ਟੌਪ ਕਾਫੀ ਪਏ ਨੇ। ਤੇ ਆਹ ਵਾਲੀ ਸਕਰਟ ਆਈ ਆ, ਇਹਦੇ ਨਾਲ ਆਹ ਦੋਨੇ ਸਾਈਡਾਂ ਤੇ ਜੇਬਾਂ ਨੇ, ਬਟਨ ਆ। ਇੱਕ ਆਹ ਵਾਲਾ ਟੌਪ ਮੰਗਾਇਆ, ਹੁਣ ਇਹ ਵੀ ਥੋੜ੍ਹਾ ਵੱਡਾ ਹੀ ਲੱਗ ਰਿਹਾ ਮੈਨੂੰ। ਇਹ ਤਾਂ ਚੱਲ ਜੀਨ ਨਾਲ ਪਾਉਣਾ, ਜੀਨ ਦੇ ਵਿੱਚ ਆ ਜਾਊ, ਹੈ ਨਾ, ਪੈਂਟ 'ਚ ਦਿੱਤਾ ਜਾਂਦਾ, ਜਿੱਪਰ ਆ। ਮੇਰੇ ਕੋਲੇ ਵੀ ਇਹਦੇ ਨਾਲ ਦਾ ਟੌਪ ਆ, ਇਹਨੇ ਮੇਰੀ ਜਿੱਦ ਨਾਲ ਮੰਗਵਾਇਆ। ਇਹ ਸਵੇਰੇ ਆਇਆ ਸੀ ਤੇ ਸੁੱਤੀ ਪਈ ਪਈ ਤੇ ਇਹ ਪਾਰਸਲ। ਇਹ 'ਚ ਪੈਂਟ ਆ ਤੇਰੀ ਇੱਕ, ਦੋ ਪੈਂਟਾਂ ਹੋਰ ਆਉਣੀਆਂ ਨੇ, ਦੋ ਹੋਰ ਮੰਗਵਾਈਆਂ ਹੋਈਆਂ ਨੇ ਮੈਂ। ਇਹ ਸਾਰੇ ਨਾ ਕੱਪੜੇ ਤੇ ਮੈਂ ਮੀਸ਼ੋ ਤੋਂ ਮੰਗਵਾਏ ਨੇ, ਮੀਸ਼ੋ ਤੋਂ ਆਰਡਰ ਕੀਤੇ ਸੀਗੇ ਮੈਂ, ਔਨਲਾਈਨ ਮੰਗਵਾਏ ਨੇ। ਲਿਆ ਫੜਾ ਪੈਂਟ, ਖੋਲ੍ਹ ਕੇ ਦੇਖੀਏ। ਆਹ ਫੜਾ ਇੱਧਰ ਨੂੰ ਪੈਂਟ।
ਪੈਕ ਕਰਕੇ ਰੱਖ, ਕੱਲ੍ਹ ਪਾਵਾਂ, ਫਿਰ ਤੇ ਜੰਮ ਤੇ। ਮਮਾ।
ਹਾਂ, ਹਾਂ।
ਉਹ ਦੇ ਦੋ।
ਆਹ ਵਾਲਾ? ਦੇਖ ਲੈ ਪਾ ਕੇ।
ਉਹ ਯਾਰ, ਮੈਂ ਆਹ ਵਾਲਾ ਖੋਲ੍ਹਿਆ ਹੋਇਆ।
ਹਾਂ, ਹਾਂ, ਕੋਈ ਗੱਲ ਨਹੀਂ। ਵਾਓ, ਕਿੰਨੀ ਹਲਕੀ ਪੈਂਟ ਆ, ਕਿੰਨੀ ਵਧੀਆ ਕੱਪੜੇ ਵਰਗੀ ਪਤਲੀ। ਦੇਖੀ, ਹੱਥ ਲਾ ਕੇ ਦੇਖੀ, ਕਿੰਨੀ ਉਹ ਪੈਂਟ, ਕਿੰਨੀ ਹਲਕੀ ਆ। ਛੱਡੀ, ਜਮੀ ਜਿਵੇਂ ਲੋਅਰ ਨਹੀਂ ਹੁੰਦੀ, ਲੋਅਰ ਵਰਗੀ ਆ, ਪਜਾਮੇ ਵਰਗੀ, ਜਮੀ ਹਲਕੀ ਆ। ਇਹਦਾ ਹੰਢਾ ਦੇ ਜੋਤਾ ਹੁਣ ਘਰੇ ਗਰਮੀ ਗਰਮੀ। ਬਹੁਤ ਘੈਂਟ ਆ ਪੈਂਟ। ਜਮਾਂ ਹੀ ਪਤਲੀ ਆ, ਜਮਾਂ ਹੀ ਪਜਾਮੇ ਵਰਗਾ ਕੱਪੜਾ, ਜਮਾਂ ਹੀ ਬਹੁਤ ਜ਼ਿਆਦਾ ਪਤਲਾ, ਜਮਾਂ ਹੀ ਹਲਕੀ ਪੈਂਟ, ਇਹਨੂੰ ਗਰਮੀ ਨਹੀਂ ਆਊਗੀ ਜਮਾਂ ਹੀ।
ਆਹ ਟੌਪ ਪਾ ਲੂਗੀ। ਇਹ ਟੌਪ ਨਾ, ਆਹ ਜਿੱਪਰ ਆ, ਤੁਹਾਨੂੰ ਮੈਂ ਕਿਹਾ ਨਾ ਮੇਰੀ ਜਿੱਦ ਨਾਲ ਮੰਗਾਇਆ, ਤੁਹਾਨੂੰ ਮੈਂ ਦਿਖਾਉਂਦੀ ਹਾਂ ਮੇਰਾ ਟੌਪ। ਨਹੀਂ, ਤੈਨੂੰ ਨਹੀਂ ਦਿਖਾਉਂਦੀ, ਤੂੰ ਚੇਂਜ ਕਰ ਲੈ, ਚੇਂਜ ਕਰ ਲੈ, ਤੇਰੇ ਕੰਨੀ ਨਹੀਂ ਕੈਮਰਾ ਕਰਦੀ, ਮੈਨੂੰ ਪਤਾ ਪੁੱਤ। ਆ ਮੇਰਾ ਟੌਪ ਆ ਨਾ, ਇਹਨੂੰ ਵੀ ਜਿੱਪ ਲੱਗੀ ਆ, ਇਹ ਵੀ ਜਿੱਪਰ ਆ।
ਕਦੇ ਤੈਨੂੰ ਗੱਲ ਹੈ ਨਾ।
ਪਹਿਲਾਂ ਚੇਂਜ ਕਰ ਲੈ, ਮੈਂ ਕੱਪੜੇ ਕੁਪੜੇ ਚੱਕਣੇ ਨੇ। ਪਰੇ ਨੂੰ ਹੋ ਜਾ ਮਾੜਾ ਜਿਹਾ। ਆ ਦੇ ਹੈ, ਇਹਦੇ ਤੇ ਆ ਲਿਖਿਆ ਹੋਇਆ, ਇਹ ਫੁੱਲ ਬਾਜੂ ਆ, ਜੋਤ ਦਾ ਸਲੀਵਲੈਸ ਆ, ਮਤਲਬ ਅੱਧੀਆਂ, ਸਲੀਵਲੈਸ ਵੀ ਨਹੀਂ, ਅੱਧੀਆਂ ਕਹਿੰਦੇ ਹਾਫ ਬਾਜੂ ਨੇ। ਤੇ ਇਹ ਫੁੱਲ ਬਾਜੂ ਆ, ਇਹ ਤੇ ਲਿਖਿਆ ਹੋਇਆ। ਇਹ ਮੇਰਾ ਟੌਪ ਵੀ ਜਿੱਪਰ ਆ। ਇਹ ਮੇਰਾ ਸਾਰੇ ਟੌਪਾਂ ਚੋਂ ਫੇਵਰੇਟ ਟੌਪ ਆ। ਇੱਕ ਇਹ ਆ, ਇੱਕ ਹੋਰ ਪਤਾ ਨਹੀਂ ਕਿੱਥੇ ਆ, ਵਾਈਟ ਜਿਹਾ ਮੈਂ ਪਾਉਂਦੀ ਹੁੰਦੀ ਸੀਗੀ, ਸ਼ਾਇਦ ਬਾਹਰ ਨਾ ਧੋਤਾ ਨਾ ਹੋਵੇ, ਮੈਂ ਪਰਸੋਂ ਚੌਥ ਪਾਇਆ ਸੀ।
ਤੈਨੂੰ ਪਤਾ ਹੈ ਇਹ ਕੀ ਹੈ?
ਪਤਾ ਨਹੀਂ।
ਮੰਮਾ, ਬਲੌਗ ਬਣਾਉਣਾ ਹੈ।
ਬਲੌਗ 'ਚ ਕੀ ਦਿਖਾਵਾਂ? ਆ ਸੇਮ ਉਵੇਂ ਦੀ ਜਿੱਪਰ ਲੱਗੀ ਹੈ ਨਾ, ਉਵੇਂ ਦਾ ਮੈਚਿੰਗ ਕਰਕੇ ਮੰਗਵਾਇਆ ਇਹਨੇ, ਕਹਿੰਦੀ ਉਵੇਂ ਦਾ ਮੰਗਵਾ।
ਦੋ ਬਣਾ।
ਅਸੀਂ ਆਉਂਦੇ ਹੋਏ ਲਿਆਏ ਆ ਛੱਲੀ, ਤੇ ਜੋਤੇ ਨੂੰ ਤੁਹਾਨੂੰ ਪਤਾ ਜਿਵੇਂ ਛੱਲੀ ਬਹੁਤ ਪਸੰਦ ਆ ਰੇਤ ਵਾਲੀ, ਤੇ ਇੱਕ ਛੱਲੀ ਮੈਂ ਲਈ ਆ। ਅਸੀਂ ਆਉਂਦੀਆਂ ਹੋਈਆਂ ਲੈ ਲਈ ਛੱਲੀਆਂ। ਤੇ ਮੇਰੇ ਪੁੱਤ ਦਾ ਰਿਪੋਰਟ ਕਾਰਡ ਆ ਗਿਆ। ਆ ਮੇਰੇ ਜੋਤੇ ਦਾ ਸਕੂਲ ਆ। ਦਿਖਾਉਣੀ ਆ, ਦਿਖਾਉਣੀ ਆ। ਮੇਰਾ ਪੁੱਤ ਬਹੁਤ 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 ਨੰਬਰਾਂ ਤੋਂ ਪਾਸ ਹੋਇਆ ਹੋਇਆ। ਦਿਖਾਉਣੀ ਆ ਇੱਕ ਸਕਿੰਟ। ਲੈ, ਹਜੇ ਦੇਖੋ, ਉਹ ਕੱਪੜੇ ਰੈਕ ਤੋਂ ਉਤਾਰ ਕੇ ਉੱਥੇ ਰੱਖ ਤੇ ਮੈਂ ਤੈਹਾਂ ਲਾਉਣ ਵਾਲੇ ਨੇ। ਸਫਾਈਆਂ ਸਫੂਈਆਂ ਸਾਡੀਆਂ ਸਾਰੀਆਂ ਹੀ ਉਵੇਂ ਪਈਆਂ ਕੱਪੜੇ। ਆ ਜਿਹੜਾ ਜੋਤ ਨਾਈਟ ਸੂਟ ਉਤਾਰ ਕੇ ਗਈ ਸੀ, ਮੇਕਅਪ ਦੀ ਕਿੱਟ ਤੱਕ ਨਹੀਂ ਅਸੀਂ ਚੱਕੀ, ਫੇਸ ਪਾਊਡਰ ਸਾਰਾ ਕੁਝ ਉਵੇਂ ਹੀ ਛੱਡ ਗਏ। ਹਜੇ ਸਾਰੇ ਕੰਮ ਪਏ ਨੇ, ਝਾੜੂ ਪੋਚੇ ਵਗੈਰਾ ਸਾਰੇ ਕਰਨੇ ਨੇ। ਹਾਂ।
ਮੈਂ ਤੇ ਕਦੇ ਤੂੰ ਫਿਰ ਗੰਦ ਪਾ।
ਕੋਈ ਨਹੀਂ, ਮੈਂ ਗੰਦ ਨਹੀਂ ਪਾਇਆਗਾ।
ਨਹੀਂ ਤੂੰ ਪਾਇਆ।
ਚੱਲ ਮੈਂ ਜਿੰਨਾ ਗੰਦ ਪਾਇਆ ਓਨਾ ਮੈਂ ਸਾਫ਼ ਕਰ ਦਿੰਦੀ, ਠੀਕ ਆ? ਸਾਰੇ ਕੰਮ ਪਏ ਨੇ ਬਸ। ਹੁਣ ਅਸੀਂ ਆਏ ਆ, ਸਾਨੂੰ 12:30 ਹੋ ਗਏ ਨੇ, 12:45 ਹੋਣੇ ਵਾਲਾ, 12:35 ਹੋ ਗਏ ਨੇ। ਹੁਣ ਅਸੀਂ ਘਰ ਪਹੁੰਚੇ। ਸਵੇਰ ਦੀਆਂ ਅਸੀਂ ਮਾਵਾਂ ਧੀਆਂ 10:30 ਵਜੇ ਦੀਆਂ ਘਰੋਂ ਨਿਕਲੀਆਂ, 10:30, 10:45 ਹੋ ਗਏ ਸੀ ਘਰੋਂ ਜਾਂਦਿਆਂ ਨੂੰ।
ਪ੍ਰਿਯੰਕਾ ਦੀ ਮੰਮੀ।
ਪ੍ਰਿਯੰਕਾ ਦੀ ਮੰਮੀ ਆਉਂਦੀ ਆ, ਮੈਂ ਕਰਦੀ ਆ ਫੋਨ, ਪੁੱਛਦੀ ਆ ਉਹਨੂੰ ਕਿੱਥੇ ਕੁ ਪਹੁੰਚੀ ਆ। ਰਾਤ ਮੇਰੀ ਫਰੈਂਡ ਨੇ ਆਉਣਾ ਸੀਗਾ, ਪ੍ਰਿਯੰਕਾ ਦੀ ਮੰਮੀ ਨੇ, ਤੇ ਫਿਰ ਉਹਨੂੰ ਹਨੇਰਾ ਹੋ ਗਿਆ। ਰਾਈਡ ਬੁੱਕ ਕਰ ਰਹੀ ਸੀ, ਰਾਈਡ ਬੁੱਕ ਕੋਈ ਹੋਰ ਨਾ ਰਹੇ। ਹੁਣ ਉਹਨੂੰ ਰਾਤ ਫਿਰ ਮੈਂ ਫੋਨ ਕੀਤਾ 11 ਕੁ ਵਜੇ, ਕਾਕਾ ਕਹਿੰਦਾ ਪੁੱਛ ਲੈ ਮਾਸੀ ਰਾਹ 'ਚ ਨਾ ਰਹਿ ਗਈ ਹੋਵੇ, ਕਹਿੰਦਾ ਕਿਤੇ ਬੰਬ ਬੰਬ ਡਿੱਗ ਗਿਆ ਹੋਵੇ ਮਾਸੀ ਤੇ ਜਿਹੜੀ ਪਹੁੰਚੀ ਨਹੀਂ। ਫਿਰ ਅਸੀਂ ਫੋਨ ਕਰਿਆ, ਕਹਿੰਦੀ ਮੈਂ ਘਰੇ ਹੀ ਆ, ਵੀ ਰਾਈਡ ਦੋ ਬੁੱਕ ਕੀਤੀ, ਦੋਨੇ ਕੈਂਸਲ ਹੋ ਗਈਆਂ, ਕਹਿੰਦੀ ਮੈਂ ਸਵੇਰੇ ਆਉਂਗੀ। ਹੁਣ ਇਹਦਾ ਸਵੇਰ ਦਾ ਹੋਇਆ ਪਿਆ ਵੀ ਮਾਸੀ ਨਹੀਂ ਹਜੇ ਤੱਕ ਆਈ, ਮਾਸੀ ਆ ਜਾਵੇ। ਹੁਣੇ ਕਰਦੇ ਆ ਫੋਨ ਉਹਨੂੰ, ਪੁੱਛਦੇ ਆ ਕਿੱਥੇ ਗਾ ਉਹ। ਪੁੱਛਦੀ ਆ, ਫੋਨ ਕਰਦੀ ਆ, ਘਰੇ ਹੋਣੀ ਆ ਨਾ ਹਜੇ, ਉਹਨੇ ਕਿੱਥੇ ਜਾਣਾ।
ਹਾਂ ਹਾਂ, ਤੈਨੂੰ ਵੀ। ਹੁਣ ਕੰਮ ਕੁਮ ਕਰਕੇ ਵਿਹਲੇ ਹੋ ਕੇ ਹਟੇ ਆ ਹਜੇ। ਹੁਣ ਭਾਂਡੇ ਜੇ ਸੌਦੇ ਸਾਦੇ ਪਾਏ ਨੇ, ਹੁਣ ਲੱਗਦੀ ਹਾਂ ਮੈਂ ਚਾਹ ਬਣਾਉਣ। ਉਹ ਮੇਰਾ ਪੁੱਤ ਬੈਠਾ ਖੇਡਦਾ ਹੈ। ਹਾਂ, ਦਿਸਦਾ ਹੈ। ਕਹਿੰਦਾ ਮੈਂ ਦਿਸਦਾ ਹੈ। ਇੰਨੀ ਧੁੱਪ ਹੋ ਗਈ, ਇੰਨੀ ਜ਼ਿਆਦਾ ਧੁੱਪ ਹੋ ਗਈ, ਇੰਨੀ ਗਰਮੀ ਹੈ ਨਾ, ਬਹੁਤ ਮੁਸ਼ਕਲ ਨਾਲ ਅਸੀਂ ਆਏ ਹਾਂ। ਹੁਣ ਮੈਂ ਦਾਲ ਧਰਨ ਲੱਗੀ ਮੂੰਗੀ ਮਸਰੀ ਦੀ। ਸਾਰਾ ਬਾਜ਼ਾਰ ਘੁੰਮ ਲਿਆ ਸਵੇਰ ਦੇ। ਪਹਿਲਾਂ ਸਕੂਲ ਗਏ, ਫਿਰ ਇੱਕ ਦੋ ਥਾਂ 'ਤੇ ਉੱਥੇ ਜਾਣਾ ਸੀ, ਉੱਥੇ ਗਏ, ਫਿਰ ਸੌਦੇ ਲੈਣ ਗਏ ਅਸੀਂ। ਸੌਦੇ ਸਾਦੇ ਲਿਆ ਕੇ ਸਬਜ਼ੀ ਲੈਣੀ ਫਿਰ ਭੁੱਲ ਗਏ ਅਸੀਂ, ਸਬਜ਼ੀ ਫਿਰ ਨਹੀਂ ਲਈ ਅਸੀਂ, ਫਿਰ ਛੇਤੀ ਛੇਤੀ 'ਚ ਆ ਗਏ। ਨਿਸ਼ਾਨ ਪੈ ਗਿਆ ਫਿਣਸੀ ਦਾ। ਇਹਦੇ ਫਿਣਸੀਆਂ ਬਹੁਤ ਹੋ ਰਹੀਆਂ ਨੇ। ਪਹਿਲਾਂ ਇੱਥੇ ਹੋਈ ਆ, ਹਜੇ ਵੀ ਹੈਗੀ ਆ ਗੁੰਮੀ ਜੀ। ਇਹ ਠੀਕ ਹੋਈ, ਇਹ ਹੋ ਗਈ, ਹੁਣ ਇਹ ਠੀਕ ਹੋ ਰਹੀ, ਇੱਥੇ ਰੜਕ ਰਹੀ ਆ। ਹੁਣ ਗੁੰਮੀ ਆ ਮੇਰੇ 2-3 ਦਿਨ ਹੋ ਗਏ ਨੀ ਗੁੰਮੀਆਂ ਜੀ ਹੋ ਰਹੀਆਂ, ਬਹੁਤ ਜ਼ਿਆਦਾ ਦਰਦ ਹੁੰਦੀਆਂ ਨੇ। ਤੋੜ ਲਾ, ਤੋੜ ਲਾ, ਵਧੀਆ ਤੋੜ ਲਾ। ਖਿਡੌਣੇ ਤੋੜਨ ਲੱਗੀ ਹੋਈ ਹੈ। ਜੇ ਕਹੋ ਫਿਰ ਕਹੂਗੀ ਮੇਰੇ ਹੀ ਨੇ, ਤੁਸੀਂ ਕੀ ਲੈਣਾ, ਮੇਰੇ ਹੀ ਨੇ। ਆ ਦੇਖੋ ਉਧਰ ਗਾਹ ਪਾਇਆ ਹੋਇਆ, ਟੇਬਲ ਟੂਬਲ ਕਿੱਥੇ ਧਰੇ ਹੋਏ ਨੇ, ਜੋ ਦੁਨੀਆ ਦਾ ਗਾਹ। ਹਾਂ, ਦਿਖਾਤਾ, ਤੈਨੂੰ ਵੀ ਦਿਖਾ ਰਹੀ ਆ। ਕੱਪੜੇ ਨੂੰ ਤਹਾਂ ਤੂਹਾਂ ਲਾ ਕੇ ਬਸ ਹੁਣ ਦਾਲ ਧਰਤੀ, ਹਜੇ ਸ਼ਾਮ ਦੀ ਚਾਹ ਹੁਣ ਪੀਣੀ ਮੈਂ। 8:30 ਹੋ ਗਏ ਨੇ। ਹਾਂ, ਲੈ ਲੈ। 8:30 ਹੋ ਗਏ, ਸ਼ਾਮ ਦੀ ਚਾਹ ਮੈਂ ਹੁਣ ਧਰੀ ਆ। ਹਜੇ ਹੁਣ ਚਾਹ ਧਰ ਕੇ ਆਈ ਆ, ਬਸ ਇੱਕ ਪਾਸੇ ਦਾਲ ਧਰ ਕੇ ਆਈ ਆ। ਮੈਂ ਕਿਹਾ ਚੱਲ ਚਾਹ ਚੂਹ ਪੀ ਕੇ ਫਿਰ ਰੋਟੀ ਲੱਗਦੇ ਆ, ਇਹਨੇ ਦਾਲ ਬਣ ਜੂਗੀ। ਸਬਜ਼ੀ ਵਾਲੀ ਦੁਕਾਨ 'ਤੇ ਜਾਣ ਦਾ ਟਾਈਮ ਨਹੀਂ ਲੱਗਿਆ ਸਾਡਾ। ਸਬਜ਼ੀ ਵਾਲੀ ਦੁਕਾਨ ਦੇ ਮੂਹਰੋਂ ਦੀ ਅਸੀਂ ਚਾਰ ਪੰਜ ਗੇੜੇ, ਹਾਂ ਦਿਖਾਉਂਦੀ ਆ, ਚਾਰ ਪੰਜ ਗੇੜੇ ਲਾਤੇ ਸਬਜ਼ੀ ਵਾਲੀ ਦੁਕਾਨ ਦੇ ਮੂਹਰੋਂ ਦੀ, ਸਾਤੋਂ ਸਬਜ਼ੀ ਲੈਣ ਦਾ ਟਾਈਮ ਨਹੀਂ ਲੱਗਿਆ। ਸਵੇਰ ਦੀ ਅਸੀਂ ਬਾਜ਼ਾਰ 'ਚ ਘੁੰਮਦੀਆਂ ਮਾਵਾਂ ਧੀਆਂ, ਕਦੇ ਆਹ ਕੰਮ ਕਰ ਲੈ, ਕਦੇ ਉਹ ਕਰ ਲੈ, ਸਬਜ਼ੀ ਨਹੀਂ ਖਰੀਦੀ ਗਈ ਸਾਤੋਂ। ਅਲਮਾਰੀ ਦਾ ਦੇਖੋ ਕੀ ਹਾਲ ਬਣਾਇਆ ਹੋਇਆ ਆਹ, ਮਾਰ ਮਾਰ ਕੇ ਪੈਨ ਪੈਨਸਲਾਂ। ਤੋੜ ਦੇ, ਤੋੜ ਦੇ।
ਹਾਂ।
ਚੱਕ ਨੂੰ, ਤੇਰੀ ਹੈ, ਮੇਰੀ ਨੀ ਗੀ।
ਆ ਦੇਖੋ ਨੀਚੇ।
ਹਾਂ, ਨੀਚੇ ਵੀ ਆ। ਚੱਕ। ਜਾਣ ਬੁੱਝ ਕੇ ਨੁਕਸਾਨ ਕਰਦੀ ਹੈ, ਜਾਣ ਬੁੱਝ ਕੇ ਚੀਜ਼ਾਂ ਤੋੜਦੀ ਹੈ ਤੂੰ।